ਮੈਂ ਆਸੇ ਤਾਸਿਓਂ ਇੰਤਜ਼ਾਮ ਕਰਦਾ, ਲੋਕ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ, ਬਈ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੁ।
ਹੂੰ ਹੂੰ। ਕੋਈ ਨਾ ਜੀ, ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ, ਇੰਨਾ ਕੁ ਤਾਂ 40 ਕੁ ਦਾ ਤੁਹਾਨੂੰ ਕਰਨਾ ਪੈਣਾ ਆ। ਤੇ ਕੀ ਕਹਿੰਦੇ ਆ ਆਪਾਂ,
ਚਲੋ ਰਿਸ਼ਤੇਦਾਰਾਂ ਤੋਂ ਜਿੰਨੀ ਕੁ ਹੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ, ਥੋੜ੍ਹੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ। ਉਹ ਤਾਂ ਮੇਰੇ ਕੋਲ ਮੈਨੂੰ ਇੰਨਾ ਮੈਂ ਬਹੁਤ।
ਕੋਈ ਨਾ ਜੀ, ਠੀਕ ਠੀਕ ਆ, ਠੀਕ ਹਾਂਜੀ ਬਾਬਾ ਜੀ, ਦੇਖੋ ਮੈਂ ਤੁਹਾਡੀ ਕਬੂਲ ਲੂੰਗਾ ਇੱਕ ਅੱਧੀ ਘੱਟ, ਥੋੜੀ ਬਹੁਤ ਘੱਟ, ਇਹ ਨਾ ਹੋਵੇ ਤੁਸੀਂ ਅੱਧੋ ਅੱਧੀ ਦਾ ਜਾਂ ਬਾਹਲਾ ਫਰਕ ਪਾ ਜਾਓ, ਸਾਨੂੰ ਨਹੀਂ ਪੁੱਗਣਾ, ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਧਰੀ ਹੁੰਦੀ ਆ, ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਚੱਲ ਜਾਣਾ ਹੈ।
ਹਾਂ, ਨਹੀਂ ਆਇਆ ਨਹੀਂ ਕਰਦੇ, ਆਇਆ ਨਹੀਂ ਮੈਂ ਕਰਦਾ। ਨਹੀਂ ਮੈਂ ਕੋਈ ਗੱਲ ਨਹੀਂ, ਤੁਸੀਂ ਕਬੂਲ ਕਰ ਲਿਓ ਜਿੰਨੀ ਕੁ ਮੇਰੇ ਤੋਂ ਹੋਊ, ਵੱਧ ਤੇ ਵੱਧ ਮੈਂ ਕਰ ਲੂੰ।
ਤੇ ਪਰ ਉਹ
ਅਤੇ ਮੈਂ ਆਹ ਕਹਿ ਦੇਣਾ ਵੀ ਭਾਈ ਬਈ ਸਾਨੂੰ ਬੱਚਾ।
ਠੀਕ ਹੈ ਜੀ, ਉਹ ਕੋਈ ਮੈਂ ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ, ਜੇ ਕਬੂਲ ਹੁੰਦਾ ਉਹ ਫੇਰ ਕਰੂੰ, ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ।
ਠੀਕ ਆ, ਕੋਈ ਨਹੀਂ, ਪੁੱਛ ਲਿਓ।
ਤੇ ਦੂਜੀ ਗੱਲ ਇਹ ਆ ਜੀ, ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ। ਪਹਿਲੀ ਗੱਲ ਤਾਂ ਮੈਨੂੰ
ਅੱਛਾ, ਕੱਟ ਗਿਆ
ਨਾ ਵੀ ਮੈਂ ਰੇਟ ਘਟੀ ਜਾਣਾ, ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ। ਮੈਂ ਤਾਂ ਘਟੀ ਜਾਣਾ, ਮੈਨੂੰ ਭੁਲੇਖਾ ਲੱਗਾ ਸੀ ਬੰਦੇ ਗਲਤ ਦਾ, ਤੁਸੀਂ ਬੰਦੇ ਠੀਕ ਆ ਜਿੱਦਾਂ ਵੀ ਆ ਆਪਦੇ।
ਬਸ। ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ ਵੀਰ, ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਦੇ ਕਿਸੇ ਤੋਂ ਪਤਾ ਲੈ ਲਈ, ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਹਾਂ।
ਕੋਈ ਨਾ ਜੀ, ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਂਦਾ, ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ, ਸਾਨੂੰ ਤਾਂ ਉੱਪਰੋਂ ਸਾਡਾ ਕੰਮ ਇਹ ਆ, ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ, ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ। ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ, ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ, ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ।
ਠੀਕ ਹੈ।
ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ, ਮੈਂ ਤਾਂ ਸਿਰਫ ਇੰਨਾ ਕਹਿਣਾ, ਪੁਲਿਸ ਤੁਹਾਨੂੰ ਰੋਕਣੀ ਚਾਹੀਦੀ।
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਤਾਂ ਜ਼ੋਰ ਲਾਤਾ, ਮੈਂ ਸਭ ਨੂੰ ਕਹਿਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨੁਕਸਾਨ ਨਾ ਹੋ ਜੇ, ਵੀ ਤੁਸੀਂ ਰੁਕੋ।
ਹੂੰ। ਜੋ ਨਹੀਂ ਜੀ, ਹੁਣ ਮੈਂ 12 ਵਜੇ ਤੱਕ ਦਾ ਤੁਹਾਨੂੰ ਟਾਈਮ ਦੇ ਰਿਹਾ ਆ, ਵੀ ਦੇਖਦਾ ਰੁਕਦੀ ਆ ਕਿ ਨਹੀਂ।
ਮੈਂ
ਫੇਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ, ਫੇਰ ਬਹੁਤ ਲੰਬੀ ਚੀਜ਼ ਜਾਊਗੀ।
12 ਵਜੇ ਕਿੰਨਾ ਟਾਈਮ ਤਾਂ ਥੋੜ੍ਹਾ ਹੀ ਹੈ, ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗਾ, ਥੋੜ੍ਹਾ ਜਿਹਾ ਤੁਸੀਂ ਟਾਈਮ ਵੱਧ ਦੇ ਦਿਓ,
ਚਲੋ ਜੀ, ਮੈਂ 12:30 ਦਾ ਦੇ ਦਿੰਦਾ, ਕਿਸੇ ਨੂੰ ਫੋਨ ਕਰੋ ਕਿ ਪਹਿਲਾਂ
ਇੱਕ ਇੱਕ ਵਜੇ ਦਾ ਟਾਈਮ ਦੇ ਦਿਓ। ਮੈਂ ਇੰਨੀ ਜੇ ਰੁਕਦੀ ਵੀ ਹੁਣ ਗਾਹਾਂ ਫੋਨ ਜਾਣ।
ਨਹੀਂ, 1 ਵਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭ ਦਾਂਗੇ।
ਨਹੀਂ ਜੀ, ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭ ਦਾਂਗੇ।
ਹੂੰ ਹੂੰ। ਚਲੋ ਕੋਈ ਨਾ ਜੀ, ਪਰ ਮੈਂ ਇੰਨਾ ਟਾਈਮ ਨਹੀਂ ਦੇ, ਮੈਂ ਤੁਹਾਨੂੰ ਪਹਿਲਾਂ 12:30 ਦਾ ਦਿੱਤਾ ਜੀ ਤੁਹਾਨੂੰ ਮੈਂ ਸਹੀ 12:30 ਤੱਕ ਦਾ ਬਸ ਟਾਈਮ ਦਿੱਤਾ, ਇਦੂ ਵੱਧ ਕੋਈ ਨਹੀਂ, ਪੁਲਿਸ ਸਾਰੀ ਤੁਹਾਨੂੰ ਮੋੜਨੀ ਪੈਣੀ ਆ।
ਤੁਹਾਡੇ ਕੋਲੇ ਕੋਈ ਹੋਰ ਇਨਫੋਰਮੇਸ਼ਨ ਹੈ ਜੀ?
ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਉਹਨਾਂ ਨੂੰ, ਤੁਹਾਨੂੰ ਰੋਕਣ।
ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ, ਅਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਨੂੰ ਕਹਿ ਦੇਣਾ।
ਹਾਂਜੀ ਤੁਹਾਡੇ ਬੰਦੇ ਮੁੜੇ ਆਉਣ, ਤੁਹਾਡੇ ਰਿਸ਼ਤੇਦਾਰ ਮੁੜੇ ਆਉਣ, ਤੇ ਜੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੁੜਨਾ ਪੈਣਾ।
ਠੀਕ ਠੀਕ
ਤੇ ਦੂਜੀ ਗੱਲ, ਉਸ ਤੋਂ ਬਾਅਦ ਪੁਲਿਸ ਵੀ ਗੱਜਣ ਮਾਜਰੇ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ, ਉਹਨੂੰ ਕਹੋ ਸਾਰੀ ਵਾਪਸ ਲਓ। ਤੁਸੀਂ ਉਹਨੂੰ ਇਹ ਕਹਿਣਾ ਆ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ, ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ।
ਠੀਕ ਹੈ,
ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ।
ਠੀਕ ਹੈ।
ਜੇ ਇਹ ਬੰਦ ਹੋਊ ਤਾਂ ਛੱਡਾਂਗੇ, ਨਹੀਂ ਸਾਡੇ ਕੋਲ ਮੌਕੇ ਇਹਦਾ ਨਹੀਂ ਆਊ, ਅਸੀਂ ਪਿੰਡ ਤਾਂ ਇੱਕੋ ਹੀ ਰਹਿਣਾ ਆ, ਸਾਰਿਆਂ ਦੇ ਸਾਂਝੇ ਹੀ ਆ।
ਮੈਨੂੰ ਤਾਂ ਦੇਖੋ ਮੇਰੇ ਤਾਂ ਮੈਂ ਤਾਂ ਵਿੱਚ ਵਿਚਾਲੇ ਪਿਸ ਗਿਆ ਗਾ ਨਾ, ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਹੀ ਨਹੀਂ ਸੀ, ਹੁਣ ਨਾ ਤਾਂ ਮੈਂ ਗੱਜਣ ਮਾਜਰੇ ਨੂੰ ਜਾਣਾ ਨਾ ਹੋਰ, ਮੈਂ ਤਾਂ ਗਰੀਬ ਆਦਮੀ ਵਿੱਚ ਵਿਚਾਲੇ ਪਿਸ ਗਿਆ।
ਹੂੰ।
ਮੈਂ ਤਾਂ ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ, ਮੇਰਾ ਕੋਈ ਐਡੀ ਪਹੁੰਚ ਨਹੀਂ ਹੈਗੀ, ਇਹ ਆਪਦੇ ਆਪ ਕਰਾ ਰਿਹਾ, ਉਹ ਕੋਈ ਸਟੈਂਡ ਲੈ ਗਿਆ, ਮੈਂ ਤਾਂ ਕਹੀ ਜਾਂਦਾ।
ਨਹੀਂ ਹਾਂਜੀ ਠੀਕ ਆ, ਮੈਂ ਮੰਨ ਗਿਆ ਤੁਹਾਡੀ ਗੱਲ, ਉਹ ਆਪ ਸਟੈਂਡ ਲੈ ਗਿਆ ਉਹ।
ਹੁਣ ਜਿਹੜੀ ਤੁਸੀਂ ਫਾਈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਊਂਗਾ, ਕੀ ਕਰੂੰਗਾ, ਮੇਰੇ ਹੱਥ ਵੱਸ ਕੀ ਆ ਆਮ ਬੰਦੇ ਦੇ।
ਨਹੀਂ ਨਹੀਂ, ਇਹ ਤਾਂ ਜੇ ਫਾਈਲ ਬੰਦ ਦੀ ਨਹੀਂ, ਮਤਲਬ ਅੱਜ ਤੋਂ ਬਾਅਦ ਜੇ ਰੌਲਾ ਨਹੀਂ ਛਿੜਨਾ ਚਾਹੀਦਾ ਤੇ ਇਹ ਗੱਲ ਇੱਥੇ ਹੀ ਮੁੱਕੂਗੀ, ਮੁੱਕਣੀ ਅੱਜ ਛੱਡੋ, ਹੁਣੀ ਬਸ 12-1 ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ, ਤਾਂ ਤੁਹਾਨੂੰ ਬੱਚਾ ਮਿਲੂਗਾ। ਇਹ ਹੁਣ
ਠੀਕ ਹੈ ਜੀ, ਕੋਈ ਨਹੀਂ, ਮੈਂ ਲਾਉਣਾ ਜ਼ੋਰ ਆਪਦੇ ਵੱਲੋਂ।
ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹੋ, ਹੁਣ ਤੁਸੀਂ ਥੋੜਾ ਜ਼ੋਰ ਉਹਨਾਂ ਨਾਲ ਲਾਓ ਆਪਦਾ,
ਲਾਉਣੇ ਜੀ, ਠੀਕ।
ਕਿ ਜੇ ਮੈਨੂੰ ਕਿਤੇ ਵੀ, ਕਿਉਂਕਿ ਦੇਖੋ ਮੈਨੂੰ ਖਬਰ ਆਈ ਜਾਂਦੀ ਆ, ਜਿੱਥੇ ਮੈਨੂੰ ਚਲਾਕੀ ਹੁੰਦੀ ਦਿਖੀ ਉੱਥੇ ਮੈਂ ਪਲਟੀ ਮਾਰ ਜਾਣਾ।
ਨਹੀਂ, ਅਸੀਂ ਕੋਈ ਚਲਾਕੀ ਨਹੀਂ, ਮੈਂ ਨਹੀਂ ਕੋਈ ਚਲਾਕੀ ਕਰਦਾ ਪੁੱਤ। ਮੈਨੂੰ ਤਾਂ ਦੇਖ, ਮੈਨੂੰ ਬੱਚੇ ਨਾਲ ਪਿਆਰਾ ਕੀ ਆ, ਤੂੰ ਦੇਖ ਐਂ ਤਾਂ ਸੋਚ, ਮੇਰੇ ਇਹ ਬੱਸ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ, ਪੁਲਿਸ ਨੂੰ ਮੈਂ ਕਿਹਨੂੰ ਕਹਾਂ ਬਾਈ ਤੁਸੀਂ ਘਰੇ ਬਹਿ ਜਾਓ, ਮੈਂ ਕਹਿਣਾ ਗੱਜਣ ਮਾਜਰੇ ਨੂੰ ਕਿ ਕਿਸੇ ਬੰਦੇ ਰਾਹੀਂ ਜ਼ੋਰ ਪਵਾਉਣਾ।
ਹਾਂਜੀ, ਕੋਈ ਗੱਜਣ ਮਾਜਰੇ ਨੂੰ ਕਹੋ ਜੀ ਬਈ ਉਹ ਮੋੜਨ ਨੂੰ ਬੱਚਾ ਮੰਨ ਗਿਆ ਸਿਰਫ ਤਾਂ ਕਰਕੇ, ਜੇ ਗੱਲ ਮੁੱਕਦੀ ਆ,
ਹਾਂ, ਠੀਕ ਆ, ਮੈਂ ਕਹੂੰਗਾ।
ਜੇ ਨਹੀਂ ਮੁੱਕਦੀ ਫਿਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ।
ਠੀਕ ਹੈ ਜੀ, ਠੀਕ ਆ, ਕੋਈ ਗੱਲ ਨਹੀਂ, ਓਕੇ।
ਠੀਕ, ਓਕੇ ਜੀ।
ਇਹ ਕਹਿ ਰਹੇ ਨੇ ਸਰਾਸਰ ਗਲਤ ਨੇ ਜੀ। ਅਸੀਂ ਤਾਂ ਬੱਚੇ ਨੂੰ ਇਲਾਕੇ 'ਚ ਮਤਲਬ ਭਾਲ ਕਰ ਰਹੇ ਸੀ ਬੱਚੇ ਦੀ, ਅਤੇ ਅਸੀਂ 2-3 ਵਜੇ ਨੂੰ ਫਿਰ ਘਰੇ ਵੀ ਆ ਗਏ ਸੀਗੇ, ਮਤਲਬ ਜਦੋਂ ਸਾਡੀ ਪੈਸਿਆਂ 'ਚ ਉਹਨਾਂ ਨਾਲ ਗੱਲ ਮੁੱਕ ਗਈ ਸੀ ਅਤੇ ਪੈਸੇ ਤਿਆਰ ਕਰੇ ਹੋਏ ਸੀਗੇ ਵੀ ਚਲੋ ਪੈਸੇ ਦੇਵਾਂਗੇ ਬੱਚਾ ਲਵਾਂਗੇ ਅਸੀਂ, ਅਤੇ ਉਦੋਂ ਬਾਅਦ ਜੋ ਕਾਰਵਾਈ ਪੁਲਿਸ ਦੀ ਹੋਈ ਆ ਜੀ, ਉਹ ਪੁਲਿਸ ਨੂੰ ਪਤਾ, ਉਹ 'ਚ ਆਪਾਂ ਦੀ ਕੋਈ ਵੀ ਇਨਵੋਲਵਮੈਂਟ ਨਹੀਂ ਹੈਗੀ।
ਹੂੰ
ਇਹ ਵੀ ਹੁਣ ਅਸੀਂ ਤਾਂ ਜੀ ਘਰੇ ਬੈਠੇ ਆਂਗੇ, ਸਾਨੂੰ ਹੁਣ ਕੀ ਪਤਾ ਕੀ ਹੋ ਰਿਹਾ, ਪੁਲਿਸ ਕੀ ਕਾਰਵਾਈ ਕਰ ਰਹੀ ਆ।
ਹੂੰ
ਇਹ ਆਰੋਪ ਸਰਾਸਰ ਗਲਤ ਨੇ ਜੀ।
ਹੂੰ
ਹਾਂਜੀ, ਅਸੀਂ ਤਾਂ ਜੀ ਘਰੇ ਬੈਠੇ ਆਂਗੇ, ਸਾਡਾ ਤਾਂ ਸਮਾਂ ਬੱਚਾ ਉਹਨਾਂ ਨੇ ਚੱਕਿਆ ਅਤੇ ਅਸੀਂ ਤਾਂ ਪੈਸੇ ਤਿਆਰ ਕੀਤੇ ਹੋਏ ਸੀਗੇ ਉਹਨਾਂ ਨੂੰ ਦੇਣ ਵਾਸਤੇ।
ਹੂੰ।
ਹਾਂਜੀ, ਜੀ ਉਹਦੇ ਨਾਲ ਜੀ ਸਾਡਾ ਕੀ ਲਾਗਾ ਤੇਗਾ, ਅਸੀਂ ਤਾਂ ਘਰੇ ਬੈਠੇ ਹਾਂ, ਪੁਲਿਸ ਜੋ ਕਾਰਵਾਈ ਕਰ ਰਹੀ ਆਪਦੇ ਪੱਧਰ 'ਤੇ ਕਰ ਰਹੀ ਸੀ।
ਮਤਲਬ
ਹਾਂਜੀ, ਪਰਿਵਾਰ ਨੂੰ ਸੁਨੇਹਾ ਲਾਇਆ ਗਿਆ ਸੀ। ਉਹ ਕਹਿੰਦੇ ਵੀ ਅਸੀਂ ਆਪਦੇ ਵੱਖਰਾ ਤੌਰ 'ਤੇ ਬਾਅਦ 'ਚ ਅਸੀਂ ਆਪਣਾ ਵਿਊ ਰੱਖਾਂਗੇ, ਉਹਨਾਂ ਨੇ ਰੱਖਣਾ ਤਾਂ ਰੱਖ ਸਕਦੇ ਆ ਜੀ। ਸਾਡੇ ਕੋਲ ਇੱਕ ਵਾਰੀ ਮੈਸੇਜ ਉਹਨਾਂ ਨੂੰ ਲਗਾਇਆ ਗਿਆ ਸੀ।
ਪੰਚਾਇਤ ਕੀ ਸੋਚ?
ਕੋਈ ਪੰਚਾਇਤ ਤਾਂ ਸਾਂਝੀ ਪੰਚਾਇਤ ਹੁੰਦੀ ਹੈ ਜੀ, ਸਾਨੂੰ ਦੋਵੇਂ ਇੱਕੋ ਜਿਹੇ ਨੇ, ਪਰ ਜੋ ਬੰਦਾ ਕੋਈ ਗੁਨਾਹ ਕਰਦਾ ਉਹਦੇ ਵਿੱਚ ਪੰਚਾਇਤ ਦਾ ਕੋਈ ਰੋਲ ਨਹੀਂ ਹੈਗਾ ਜੀ। ਉਹਨੇ ਕਿਉਂ ਕਰਿਆ, ਕੀ ਕਾਰਨ ਬਣਿਆ ਉਹਦਾ ਕਰਨ ਦਾ। ਦੇਖੋ ਫੈਮਿਲੀ ਵਧੀਆ, ਇਹ ਨਹੀਂ ਕਹਿੰਦੇ ਗੁਰਸਿੱਖ ਫੈਮਿਲੀ ਆ। ਪਹਿਲਾਂ ਇੱਧਰ ਉਰੇ ਹੈਗਾ ਸੀ ਬੱਚਾ, ਠੀਕ ਸੀ, ਜਦੋਂ ਬਾਹਰ ਗਿਆ ਕੀ ਹੋ ਗਿਆ ਕੀ ਨਹੀਂ ਹੋਇਆ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਆਪਾਂ। ਉਹਨੂੰ ਕੀ ਪਰੇਸ਼ਾਨੀ ਆਈ ਜਾਂ ਉਹਨੂੰ ਕੀ ਜ਼ਰੂਰਤ ਪਈ ਉਹਨੂੰ, ਉਹਨੇ ਕੰਮ ਕਿਉਂ ਕੀਤਾ, ਇਹਨੇ ਬਾਹਰ ਜਾਣ ਤੋਂ ਬਾਅਦ ਕੀ ਹੋਇਆ ਉਹਦੇ ਨਾਲ, ਉੱਥੇ ਕੀ ਘਟਨਾ ਵਾਪਰੀ, ਉਹਦੇ ਬਾਰੇ ਕੁਛ ਕਹਿ ਸਕਦੇ ਅਸੀਂ। ਬਿਨਾਂ ਸਬੂਤਾਂ ਤੋਂ ਤਾਂ ਕੋਈ ਆਪਾਂ ਗੱਲ ਕਿਸੇ ਨੂੰ ਕਹਿ ਨਹੀਂ ਸਕਦੇ, ਉਹ ਗਲਤ ਆ ਗੱਲ ਕਹਿਣੀ। ਕਿਉਂ ਪੁਲਿਸ ਦਾ ਮੈਟਰ ਆ ਜੀ, ਉਹ ਪੁਲਿਸ ਆਪਦੇ ਤਰੀਕੇ ਨਾਲ ਤਫਤੀਸ਼ ਕਰ ਰਹੀ ਆ। ਹਾਈ ਕੋਰਟ 'ਚ ਇਹਨਾਂ ਦਾ ਕੇਸ ਚੱਲ ਰਿਹਾ, ਜੋ ਸੱਚ ਆ ਸਾਹਮਣੇ ਆਈ ਜਾਣਾ ਜੀ। ਉਹ ਨਹੀਂ, ਅਸੀਂ ਬਿਲਕੁਲ ਰਾਤ ਨੂੰ ਅਸੀਂ 2 ਵਜੇ ਮੁੜ ਕੇ ਆਏ ਹਾਂ, ਸੁਬਾਹ ਫਿਰ ਅਸੀਂ 4 ਵਜੇ ਫੇਰ ਵਾਪਸ ਅਸੀਂ ਲੱਭਣ ਲੱਗ ਗਏ ਆ।
ਤੁਸੀਂ ਉਸ
ਸਾਨੂੰ ਮਤਲਬ ਇਹਨਾਂ ਨੇ 1 ਕੁ ਵਜੇ ਜ਼ਰੂਰ ਕਾਲ ਕੀਤੀ ਵੀ ਮੇਰੀ ਆਪਣੀ ਗੱਲ ਪੈਸਿਆਂ 'ਚ ਗੱਲ ਹੋ ਗਈ ਆ, ਵੀ ਤੁਸੀਂ ਪਿੱਛੇ ਵਾਪਸ ਮੁੜ ਆਓ ਹੁਣ, ਵੀ ਹੁਣ ਤੁਸੀਂ ਲੱਭਿਓ ਹੋਰ ਨਾ ਲੱਭਿਓ, ਵੀ ਗੱਲ ਨਿਬੜ ਗਈ ਆਪਣੀ ਪੈਸਿਆਂ 'ਚ, ਵੀ ਤੁਸੀਂ ਘਰ ਵਾਪਸ ਆ ਜਾਓ। ਅਸੀਂ ਉੱਥੋਂ ਹੀ ਅਮਰਗੜ੍ਹ ਤੋਂ ਅਸੀਂ ਵਾਪਸ ਘਰ ਆ ਗਏ। ਮਤਲਬ ਉਦੋਂ ਬਾਅਦ ਅਸੀਂ ਪਿੱਛੇ ਨਹੀਂ ਗਏ। ਪੁਲਿਸ ਦੀ ਜੋ ਆਪਣੀ ਕਾਰਵਾਈ ਸੀ ਉਹ ਕਰ ਰਹੀ ਸੀ। ਪੁਲਿਸ ਤਾਂ ਕਿਸੇ ਨੂੰ ਦੱਸਦੀ ਨਹੀਂ ਹੁੰਦੀ ਕੀ ਕਰਨਾ ਅਸੀਂ ਜਾਂ ਕਿੱਥੇ ਜਾਂਦੇ ਹਾਂ, ਕੀ ਟਰੈਕ ਕਰਦੇ ਹਾਂ। ਉਹਦੇ ਬਾਰੇ ਨਾ ਸਾਨੂੰ ਨੌਲੇਜ ਇਹਦੇ ਬਾਰੇ ਕੋਈ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।
ਗੱਲ ਇਹ ਹੈ ਵੀ ਅੰਮ੍ਰਿਤਧਾਰੀ ਹੈਗਾ ਸੀ, ਅੰਮ੍ਰਿਤਧਾਰੀ ਕੋਲੋਂ ਆਸ ਤਾਂ ਕੀਤੀ ਨਹੀਂ ਜਾਂਦੀ ਇਹੀ ਜੀ ਵੀ ਬੰਦਾ ਇਸ ਲੋਟ ਕਰੂਗਾ, ਪਰ ਹੁਣ ਤਾਂ ਕੀਤਾ ਉਹਨੇ। ਕਹਿੰਦਾ ਮਤਲਬ ਆਪਾਂ ਕੀ ਮੰਨ ਲਈਏ ਵੀ ਅੰਮ੍ਰਿਤ ਛਕਿਆ ਹੋਇਆ ਸੀ। ਅੰਮ੍ਰਿਤ ਛਕੇ ਵਾਲੇ ਬੰਦੇ ਨੂੰ ਤਾਂ ਮਤਲਬ ਜਿਵੇਂ ਕਹਿੰਦੇ ਨੇ ਕੋਈ ਕੁੱਤੇ ਦੇ ਸੋਟੀ ਮਾਰਨੀ ਵੀ ਔਖੀ ਲੱਗਦੀ ਆ। ਤੇ ਹੁਣ ਜਦੋਂ ਉਹਨੇ ਕੀਤਾ, ਹੁਣ ਤਾਂ ਸਾਰੀ ਉਹਦੀ ਆਵਾਜ਼ ਪਛਾਣ ਆ ਗਈ। ਗੱਲ ਇਹ ਹੈ ਜੀ, ਲੋੜ ਤਾਂ ਹੁਣ ਤੁਸੀਂ ਦੇਖੋ ਵੀ ਇਕਲੌਤਾ ਤਾਂ ਬੇਟਾ ਸੀ, ਪਰ ਗੱਲ ਇਹ ਹੈ ਵੀ ਹੁਣ ਲੋੜ ਤਾਂ ਉਹਨਾਂ ਦੇ ਕੋਲ ਇੱਕ ਕਿੰਨਾ ਕੁ ਜਿਹੜਾ ਕਾਰੋਬਾਰ ਸੀ। ਮੈਂ ਵੀ ਮਾਲੀ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਆ, ਉਹ ਕਹਿੰਦੇ ਨੇ ਵੀ ਉਹਨਾਂ ਦਾ ਘਰ-ਬਾਰ ਵਧੀਆ ਸੀ। ਉਹ ਕਿਸੇ ਨੇ ਵੀਡੀਓ ਚਲਾਤੀ ਵੀ ਘਰ-ਬਾਰ ਦੇਖ ਲਿਆ, ਕੋਈ ਹੋਰ ਕੋਈ ਐਡਾ ਆਮਦਨ ਦਾ ਸੋਰਸ ਤਾਂ ਉਹਨਾਂ ਕੋਲ ਹੈ ਨਹੀਂ ਸੀ। ਕਿੱਲਾ ਡੇਢ ਕਿੱਲਾ ਜ਼ਮੀਨ ਹੈ ਤੇ ਹੋਰ ਕੋਈ ਡੰਗਰ ਪਸ਼ੂ ਵੀ ਨਹੀਂ ਰੱਖਦੇ ਵੀ ਜਿਹਦੀ ਕੋਈ ਆਮਦਨ ਹੋਵੇ, ਤੇ ਠੇਕੇ ਤੇ ਲੈ ਕੇ ਜ਼ਮੀਨ ਖੇਤੀ ਕਰਦੇ ਨੇ। ਤੇ ਪੈਸੇ ਚੱਕ ਕੇ ਕੁਛ ਉਹਨੂੰ ਬਾਹਰ ਭੇਜਿਆ ਦੀ, ਪੈਸੇ ਦੀ ਉਹਨਾਂ ਨੂੰ ਲੋੜ ਤੀ। ਮੂਹਰੇ ਵਿਆਹ ਉਹਦਾ ਆ ਕੇ ਇੱਥੇ ਪਾਰਟੀ ਰੱਖੀ ਤੀ, ਕਹਿੰਦੇ ਵਿਆਹ ਤੇ ਵੀ ਸੁਣਦੇ ਤੇ ਵੀ ਤਕੜੇ ਪੈਸੇ ਲਾਉਣੇ ਨੇ। ਹੁਣ ਪੈਸਾ ਉਧਰ ਆਪਾਂ ਨੂੰ ਪਤਾ ਹੀ ਆ ਵੀ ਕੈਨੇਡਾ 'ਚ ਬੱਚਿਆਂ ਦੇ ਕੀ ਹਾਲਾਤ ਨੇ, ਪੈਸਾ ਬਣਦਾ ਹੈ ਨਹੀਂ ਇੰਨਾ ਪੈਸਾ। ਹੁਣ ਆ ਕੇ 20 ਲੱਖ ਖਰਚਦਾ, ਉਹ ਗਹਿਣੇ ਵੀ ਦੱਸਦੇ ਨੇ ਵੀ ਅਸੀਂ ਗਹਿਣੇ ਬੁੱਕ ਕਰਾਏ ਹੋਏ, ਤੇ ਵੀ ਉਹ ਪੈਸਾ ਹੁਣ ਕਿੱਥੋਂ ਆਉਣਾ ਸੀ? ਗੱਲ ਤਾਂ ਇਹ ਆ ਵੀ ਉਹਨੇ ਇਹੀ ਸੋਚਿਆ ਵੀ ਮੈਂ ਕਿਵੇਂ ਨਾ ਕਿਵੇਂ ਸਾਡੇ ਪਰਿਵਾਰ ਬਾਰੇ ਉਹਨੂੰ ਭੇਤ ਸੀ ਬਈ ਐਸ ਲੋਟ ਮੈਂ ਬਣਾ ਲਾਂ ਪੈਸੇ।
ਲੱਗਦਾ ਕਿ ਪੈਸੇ ਲਈ ਹੋਇਆ ਵਾ?
ਬਿਲਕੁਲ ਜੀ, ਪੈਸਿਆਂ ਲਈ, ਸਭ ਤੋਂ ਪੈਸੇ ਮੰਗੇ ਨੇ, ਪੈਸਿਆਂ ਲਈ ਇਹ ਕੀਤਾ, ਹੋਰ ਤਾਂ ਕੋਈ ਮਤਲਬ ਮਸਲਾ ਨਹੀਂ ਸੀ। ਸਾਡਾ ਪਿਆਰ ਹੈ, ਵਧੀਆ ਪਿਆਰ ਸੀ।
ਕਿਹਾ ਜਾਂਦਾ ਵੀ ਬਾਹਰ।
ਨਹੀਂ ਜੀ, ਉਹੀ ਕਹਿੰਦਾ, ਬੱਚੇ ਨੂੰ ਅਸੀਂ ਪੁੱਛਿਆ ਸੀ, ਕਹਿੰਦਾ ਵੀ ਨਹੀਂ ਕੋਈ ਪਾਠ ਨਹੀਂ ਕਰਾਇਆ ਜੀ ਕਹਿੰਦਾ। ਤੇ ਰੱਖਿਆ ਉਹਨੂੰ, ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ, ਮਤਲਬ ਹਨੇਰਾ, ਜਦੋਂ ਅਸੀਂ ਮਗਰ ਪੈ ਗਏ ਆ, ਜਦ ਦਿਨ ਸੀ ਥੋੜ੍ਹਾ ਜਿਹਾ, 6:15 ਵੱਜੇ ਤੇ ਉਦੋਂ ਬਾਅਦ ਥੋੜ੍ਹੀ ਦੇਰ ਬਾਅਦ ਹਨੇਰਾ ਹੋ ਗਿਆ। ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦੇਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦੇਤੀ ਜਾਂ ਕੋਈ ਨਸ਼ੇ ਦੀ ਦੇਤੀ। ਬੱਚਾ ਤਾਂ ਫਿਰ ਸੌਂ ਗਿਆ, ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ। ਅਸੀਂ ਪੁੱਛਿਆ ਸੀ ਵੀ ਖਾਣ ਪੀਣ ਨੂੰ ਕੋਈ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ? ਕਹਿੰਦਾ ਨਹੀਂ।
ਕੀ ਕੋਈ ਤੁਹਾਡੇ ਤੋਂ ਵੀ ਖਤਰਾ ਉਹਨਾਂ ਨੂੰ?
ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ, ਹੁਣ ਖਤਰਾ ਤਾਂ ਸਾਨੂੰ ਆ। ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ। ਹੁਣ ਮਤਲਬ ਖਤਰਾ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ। ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਆਪਦੀ ਵੀ ਚਿੰਤਾ ਰਹਿਣੀ ਆ ਵੀ ਕੀ ਸਾਡੇ ਨਾਲ ਕਰ ਦੇਣ। ਚਿੰਤਾ ਤਾਂ ਸਾਨੂੰ ਆ, ਉਹਨਾਂ ਨੂੰ ਕੀ ਖਤਰਾ? ਦੇਖੋ, ਇਹ ਤੁਸੀਂ ਦੇਖੋ ਵੀ ਜਦੋਂ ਆਮ ਕਹਿ ਰਹੇ ਨੇ ਸ਼ਰੇਆਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ, ਹਾਲਾਂਕਿ ਸਾਡੇ ਤੇ ਦੋਸ਼ ਲਾ ਰਹੇ ਨੇ ਵੀ ਸਾਨੂੰ ਇਹਦੇ 'ਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ, ਮੈਂ ਤਾਂ ਕਹਿੰਦਾ ਵੀ ਮੈਂ ਸਹੁੰ ਖਾ ਕੇ ਕਹਿ ਸਕਦਾ ਵੀ ਸਾਨੂੰ ਕੋਈ ਪਤਾ ਹੀ ਨਹੀਂ ਤੇ ਉਹਦਾ ਵੀ ਜਸਪ੍ਰੀਤ ਉਸ ਵੇਲੇ ਤੱਕ, ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ, ਵੀ ਅਸੀਂ ਪੈਸੇ ਦੇਣੇ ਤਾਂ ਦੂਰ ਦੀ ਗੱਲ ਹੈ, ਵੀ ਅਸੀਂ ਮਰਵਾਉਣਾ ਕਿਉਂ ਸੀ? ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਮੁੰਡਾ ਜਸਪ੍ਰੀਤ ਆ ਸਾਡਾ, ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਤੁਸੀਂ ਆਹ ਹੋ ਗਈ ਭਾਈ, ਆਪਣੇ ਬੱਚੇ ਤੋਂ ਗਲਤੀ ਹੋ ਗਈ, ਤੁਸੀਂ ਜਾਓ ਇਸ ਤਰ੍ਹਾਂ ਲਿਆਓ ਬੱਚੇ ਨੂੰ, ਵੀ ਕੋਈ ਗੱਲ ਨਹੀਂ, ਗਲਤੀ ਕਰ ਲਈ, ਨਵੀਂ ਉਮਰ ਆ ਬੱਚੇ ਦੀ, ਕੋਈ ਗੱਲ ਨਹੀਂ। ਮੈਂ ਤਾਂ ਆਪ ਕਹਿ ਦੇਣਾ ਸੀ।
ਅੱਜ ਇਕੱਠ 'ਚ ਬੁਲਾਇਆ ਸੀ?
ਅੱਜ ਇਕੱਠ ਦੇ ਵਿੱਚ ਬੁਲਾਇਆ ਸੀ ਜੀ। ਪਹਿਲਾਂ ਵੀ ਕਿਹਾ ਸੀ ਪੰਚਾਇਤ ਨੂੰ, ਜਦੋਂ ਦੂਜੀ ਵੀਡੀਓ ਪਾਈ ਆ, ਉਹਨਾਂ ਨੇ ਸਾਡਾ ਨਾਂ ਲਿਆ ਤੇ ਮਤਲਬ ਕਿਹਾ ਸੀ ਵੀ ਬੁਲਾਵੋ, ਵੀ ਉਹਨਾਂ ਕੋਲੇ ਜੇ ਕੋਈ ਸਬੂਤ ਹੈਗਾ ਦੱਸਣ, ਵੀ ਅਸੀਂ ਪੰਚਾਇਤ ਦੇ ਵਿੱਚ ਅਸੀਂ ਵੀ ਦੱਸਾਂਗੇ, ਪਿੰਡ ਦੇ ਲੋਕਾਂ ਨੂੰ ਸੱਚਾਈ ਦਾ ਪਤਾ ਲੱਗਣਾ ਚਾਹੀਦਾ ਬਈ ਵੀ ਪੈਸੇ ਦੇ ਕੇ ਵਾਲੀ ਜਿਹੜੀ ਗੱਲ ਸਾਡੇ ਤੇ ਦੋਸ਼ ਲਾਉਂਦੇ ਨੇ, ਪਿੰਡ ਦੇ ਲੋਕਾਂ ਨੂੰ ਸੱਚ ਦਾ ਪਤਾ ਲੱਗੇ। ਹੁਣ ਅਸੀਂ ਆਹੀ ਅੱਜ ਤੁਹਾਨੂੰ ਬੁਲਾਇਆ ਵੀ ਪਿੰਡ ਦੇ ਲੋਕਾਂ 'ਚ ਅੱਜ ਬੁਲਾਇਆ ਸੀ, ਸਰਪੰਚ ਸਾਹਿਬ ਨੂੰ ਕਿਹਾ ਤੇ ਉਹ ਨਹੀਂ ਆਏ, ਆਉਂਦੇ ਨਹੀਂ ਗੇ ਕੈਮਰੇ 'ਚ। ਵੀ ਦੱਸੋ ਆ ਕੇ ਕੀ ਹੈ ਵੀ ਜਿਹੜਾ ਤੁਸੀਂ ਲਾਉਂਦੇ ਹੋ।